ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੀਜ਼ਨ ਦੀ ਪਹਿਲੀ ਅਸਲੀ ਧੁੰਦ ਪਈ ਆ, ਬਾਹਲਾ ਘੈਂਟ ਸੀ ਨਾ। ਉਧਰ ਨੂੰ ਕੈਮਰਾ ਕਰੀ ਦੇਖੀ, ਉਹ ਪਿੱਛੇ ਤੁਹਾਨੂੰ ਸ਼ਾਇਦ ਦਰਖਤ ਦਿਖ ਰਹੇ ਹੋਣਗੇ, ਦਿਖ ਰਹੇ ਨੇ? ਹਾਂ, ਅੱਧੇ ਦਰਖਤ ਦਿਖ ਰਹੇ ਨੇ। ਧੁੰਦ ਕਿੰਨੀ ਸੋਹਣੀ ਥੱਲੇ ਨੂੰ ਉਤਰ ਰਹੀ ਆ। ਸਵੇਰੇ ਟਾਵਰ ਵੀ ਦੇਖ ਸਕਦੇ ਹੋ ਉੱਪਰੋਂ ਦੀ ਥੱਲੇ ਨੂੰ। ਜਦ ਮੈਂ ਦੁੱਧ ਲੈਣ ਗਿਆ ਉਹ ਤਾਂ ਇੰਨੀ ਜ਼ਿਆਦਾ ਧੁੰਦ ਸੀ, ਮੈਂ ਜਮਾਂ ਹੀ ਘਰ ਦੇ ਕੋਲ ਆਇਆ, ਘਰ ਜਮਾਂ ਵੀ ਨਹੀਂ ਦਿਖ ਰਿਹਾ ਸੀ ਜਮਾਂ ਵੀ।
ਹੁਣ ਤਾਂ ਸੂਰਜ ਆਉਣ ਲੱਗ ਗਿਆ, ਹੁਣ ਤਾਂ ਘਟ ਗਈ।
ਹਾਂ, ਹੁਣ ਤਾਂ ਧੁੰਦ ਛੱਟ ਗਈ ਬਸ ਥੋੜੀ ਦੇਰ ਚ। ਥੱਲੇ ਆ ਲੇਅਰ ਜੀ, ਥੱਲੇ ਇੰਨੀ ਮੋਟੀ ਲੇਅਰ, ਕਾਫੀ ਮੋਟੀ ਲੇਅਰ ਆ, ਇਹ ਜਦੋਂ ਥੱਲੇ ਗਿਰ ਗਈ ਫਿਰ ਇਹਨੇ ਸ਼ਾਂਤ ਹੋ ਜਾਣਾ ਵਾ।
ਵਾਹਿਗੁਰੂ।
ਮੰਮੀ ਤੋਂ ਬਿਨਾਂ ਸਾਡਾ ਜੀਵਨ ਧੁੰਦਲਾ ਹੋਇਆ ਹੋਇਆ ਵਾ। ਆਹ ਦੇ ਕਿੰਨੇ ਸੋਹਣੇ ਦੇਖੀ ਟਮਾਟੇ ਲੱਗੇ ਆ,
ਮੰਮੀ ਦਾ ਵੀ ਨਾ ਰੱਬ ਵੀ ਟੈਨਸ਼ਨ ਚ ਆ, ਰੱਬ ਨੇ ਵੀ ਧੁੰਦ ਪਾਤੀ।
ਟਮਾਟੇ ਦੇਖ ਟਮਾਟੇ।
ਇਹ ਤਾਂ ਬਹੁਤ ਦਿਨਾਂ ਦੇ ਲੱਗਿਆ ਜੀ।
ਹਾਂ ਉਹੀ ਕਹਿਣਾ ਮੈਂ, ਪਰ ਵੀਡੀਓ ਵਾਲਿਆਂ ਨੇ ਨਹੀਂ ਦੇਖੇ ਹੋਣੇ ਨਾ। ਇਹ ਵੀ ਆਪਣੇ ਆਪ ਹੀ ਉੱਗਿਆ ਲੱਗਦਾ ਮੈਨੂੰ, ਜਿਹੜਾ ਆਪਣੇ ਆਪ ਉੱਗਿਆ ਸੀ, ਇਹ ਪੱਟ ਕੇ ਲਾਇਆ ਉਰੇ, ਪਰ ਇਹ ਕਿਸੇ ਥਾਂ ਤੇ ਆਪਣੇ ਆਪ ਉੱਗਿਆ ਸੀਗਾ।
ਵੀਡੀਓ ਵੀਡੀਓ ਚ ਦਿਖਾਉਣੇ ਨਹੀਂ ਹੈਗੇ, ਕੋਈ ਟਰਾਲੀ ਲੈ ਕੇ ਆ ਜਾਊਗਾ।
ਅੱਜ ਬਣਾਉਣੀਆਂ ਨੇ। ਵੈਸੇ ਤਾਂ ਮੇਰਾ ਜੀਅ ਨਹੀਂ ਕਰਦਾ ਸੀ, ਪਰ ਕਹਿੰਦੇ ਮੂਲੀ ਵਾਲੀਆਂ ਰੋਟੀਆਂ, ਫਿਰ ਉਹ ਸੁਣ ਕੇ ਮੇਰਾ ਜੀਅ ਕਰਿਆ ਵੀ ਚਲੋ ਰੋਟੀ ਖਾ ਲੈਂਦੇ ਆ। ਤੇ ਮੂਲੀਆਂ ਮੂਹਰੇ ਵੀ ਨੇ, ਇੱਧਰ ਵੀ ਨੇ, ਇੱਧਰੋਂ ਪੱਟਣੀਆਂ ਨੇ।
ਮੈਨੂੰ ਐਵੇਂ ਆ ਪੁਰਾਣੀਆਂ ਲੱਗੀਆਂ ਹੋਈਆਂ ਨੇ,
ਓਕੇ, ਮੈਨੂੰ ਇਹੀ ਜਿਹੀ ਮੈਨੂੰ ਪੱਟਣੀ ਰਿਸਕ ਲੱਗ ਜਾਂਦੀ ਆ ਮੂਲੀ, ਸ਼ਲਗਮ ਜਿਵੇਂ ਸੌਖੀ ਪੱਟਣੀ ਆ, ਮੂਲੀ ਟੁੱਟ ਜੇ ਨਾ ਫਿਰ ਕਰਦੇ ਤਾਨੇ ਮਿਹਣੇ ਜਿਹੇ ਮਾਰਨ ਲੱਗ ਜਾਂਦੇ ਨੇ, ਤੈਨੂੰ ਮੂਲੀ ਨਹੀਂ ਪੱਟਣੀ ਆਉਂਦੀ ਹੈਗੀ, ਤੈਨੂੰ ਐਂ ਨਹੀਂ ਕਰਨਾ ਆਉਂਦਾ।
ਪਹਿਲਾਂ ਇਧਰੋਂ ਖਾਲੀ ਕਰ ਦਈਏ। ਹਾਂ ਫਿਰ ਹੁਣ ਕਿਸਾਨ ਦੇ ਮੁੰਡੇ ਹੋ, ਇੰਨਾ ਤੇ ਕੰਮ ਕਰ ਹੀ ਸਕਦੇ।
ਆ ਜਾ,
ਹਾਂ
ਆਹ ਤਾਂ ਬਾਹਰ ਆਈ ਪਈ ਆ,
ਦੂਜੀ ਵੀ ਬਾਹਰ ਹੀ ਆਈ ਪਈ ਆ, ਖਿੱਚ ਦੋ ਫੜ ਕੇ, ਕੋਈ ਨਾ ਖਿੱਚੋ, ਵਾਹਿਗੁਰੂ ਵਾਹਿਗੁਰੂ ਕਰਕੇ।
ਟੁੱਟੂਗੀ ਜਦ ਮੈਂ ਖਿੱਚਾਂ। ਕਾੜੀ ਕੈੜੀ ਆ ਬਹੁਤ।
ਲਓ ਇਹ ਇਹ ਕਿੱਡਾ ਕੁ ਕੰਮ ਸੀ, ਓਦਾਂ ਹੀ ਡਰੀ ਜਾਂਦੇ।
ਓ ਹੋ ਹੋ ਹੋ, ਨਾਈਸ ਨਾਈਸ ਨਾਈਸ।
ਉਹਦੇ ਨਾਲ ਵਾਲੀ ਜਿਹੜੀ ਨਾਲ ਤੁਹਾਡੇ ਵਾਲੇ ਪਾਸੇ, ਹਾਂਜੀ ਇਹ ਵੀ ਬਾਹਰ ਹੀ ਆ।
ਆਹਾ ਹਾਂ, ਬੜੀਆਂ ਸੋਹਣੀਆਂ ਨੇ ਯਾਰ।
ਹਾਂ ਪੱਟ ਲਓ ਪੱਟ ਲਓ ਪੱਟ ਲਓ।
ਆ ਵੀ ਪੱਟ ਲਾ, ਵੀ ਬਾਹਰ ਹੀ ਆਈ। ਤੈਨੂੰ ਬਹੁਤ ਹੋਣਗੀਆਂ।
ਨਹੀਂ ਤਿੰਨ ਕਿਵੇਂ ਬਹੁਤ ਹੋਣਗੀਆਂ, ਪਾਣੀ ਕਿੰਨਾ ਨਿਕਲ ਜਾਣਾ ਇਹਨਾਂ ਦਾ।
ਆਹਾ,
ਪੱਟ ਲਓ, ਇਹ ਮੋਸਟਲੀ ਹੋਈਆਂ ਹੀ ਪਈਆਂ ਨੇ।
ਇਹ ਟੁੱਟ ਗਈ ਵਿੱਚ।
ਚਲ ਕੋਈ ਨਾ, ਹੋਰ ਪੱਟ ਲਓ। ਇਹ ਤਾਂ ਬਹੁਤ ਬਰੀਕ ਆ। ਹਾਂ ਪੱਟ ਲਓ, ਜਿਹੜੀ ਤੂੰ ਹੱਥ ਲਾਇਆ ਸੀ। ਹਾਂ ਸਹੀ ਆ, ਹਾਂਜੀ
ਆਹੀ ਛੋਟੀ,
ਨਹੀਂ ਠੀਕ ਆ, ਹੋਰ ਲੈ ਲਓ। ਉਹ ਜਿਹੜੀ ਜਿੱਥੇ ਖੜੇ ਹੋ ਉਹ ਦੇਖਿਓ, ਉਹ ਤੁਹਾਡੇ ਵਾਲੇ ਪੈਰ ਵਾਲੇ ਪਾਸੇ ਦੇਖੋ।
ਆਹਾ ਇਹ ਮੋਟੀ ਆ ਖਾਸ।
ਹਾਂਜੀ ਇਹ ਤਾਂ ਰਹਿਣ ਦੋ ਰਹਿਣ ਦੋ ਰਹਿਣ ਦੋ, ਫਿਰ ਨਾ ਪੱਟੇ, ਇਹ ਤਾਂ ਪੱਕੀ ਹੋਈ ਆ।
ਨਹੀਂ ਠੀਕ ਲੱਗਦੀ ਐ ਇਹਨੂੰ ਤਾਂ।
ਨਹੀਂ ਇਹ ਪੱਕੀ ਹੁੰਦੀ ਆ ਜੀ, ਕੋਈ ਨਾ ਬਾਅਦ ਚ ਪੱਟ ਦਾਂਗੇ, ਸਿੱਟ ਦਾਂਗੇ, ਉਧਰੋਂ ਪੱਟ ਦੋ।
ਫਿਰ ਪੱਟੇ ਲੈਣੇ, ਇਹ ਤਾਂ ਕਰਨਾ ਕੀ ਆ, ਮੈਂ ਖਾ ਲੂੰਗਾ, ਮੈਂ ਖਾ ਲੈਣੀ ਆ।
ਯਾਰ ਸਿੰਘ ਸਾਹਿਬ ਪੱਕੀ ਹੈ ਕਿਉਂ ਖਾਣੀ ਆ?
ਪੱਕੀ ਦਾ ਨੁਕਸਾਨ ਹੁੰਦਾ ਕੋਈ ਕੀ?
ਹਾਂਜੀ ਸਵਾਦ ਨਹੀਂ ਹੁੰਦੀ, ਜਮਾਂ ਹੀ ਕੁਛ ਹੋਰ ਹੀ ਹੁੰਦਾ।
ਉਹ ਮੈਂ ਕਿਸੇ ਦੀ ਕਮੈਂਟ ਆਪਣੇ ਐਸੀ ਕਹਿੰਦੀ ਜਿੰਨੀ ਕੌੜੀ ਮੂਲੀ ਉਨੀ ਸਿਹਤ ਲਈ ਵਧੀਆ ਹੁੰਦੀ ਆ।
ਬਸ ਬਸ ਉਹ ਉਧਰਲੇ ਪਾਸੇ ਪੱਟੋ, ਜਿਹੜੀ ਬਾਹਰ ਦਿਖਦੀ ਆ ਪਰਲੇ ਬੰਨੇ। ਹਾਂ ਜਿੱਥੇ ਪੈਰ ਲਾਇਆ, ਜਿੱਧਰ ਪੈਰ ਲੱਗਿਆ ਸੀ ਉਹ ਦੇਖਿਓ ਦੂਜੇ ਪਾਸੇ ਤੁਹਾਡੇ ਯਾਰ।
ਆਹਾ ਆਹਾ ਆ ਵੀ ਬਾਹਰ,
ਹਾਂਜੀ
ਇਹ ਵੀ ਮੈਨੂੰ ਲੱਗਦਾ ਨਾ ਟੁੱਟੂਗੀ।
ਜੇ ਪੱਕੀ ਆ ਫੇਰ ਨਾ ਕੱਟਿਓ। ਠੀਕ ਆ,
ਓ ਹੋ ਹੋ, ਨਾਈਸ, ਬਹੁਤ ਆ ਵੀ ਮੈਂ ਬਾਟੀ ਲੈਣੀ ਆ, ਆ ਵੀ ਬਾਟੀ ਲੈਣੀ ਆ ਮੈਂ।
ਬਹੁਤ ਆ ਜਾਓ ਤੁਸੀਂ ਤਾਂ ਕਦੋਂ ਦੇ ਬਹੁਤ ਬਹੁਤ ਕਰੀ ਜਾਂਦੇ। ਇਹਦਾ ਕੀ ਕਰਨਾ? ਸਿੰਘ ਸਾਹਿਬ ਮੂੰਗਰੇ ਬਣ ਜਾਂਦੇ ਹੁੰਦੇ ਨੇ ਪੱਕੀਆਂ ਮੂਲੀਆਂ ਦੇ।
ਨਹੀਂ ਠੀਕ ਆ, ਪੱਕੀ ਨਹੀਂ ਹੋਈ।
ਪੱਕੀ ਆ, ਮੂੰਗਰੇ ਬਣ ਜਾਂਦੇ ਆ ਇਹਨਾਂ ਦੇ।
ਨੋ, ਤੈਨੂੰ ਪਤਾ ਨਹੀਂ ਹੈਗਾ ਇਹ।
ਤੁਹਾਨੂੰ ਨਹੀਂ ਪਤਾ ਹੈਗਾ
ਚਲੋ ਵੀ, ਹੋਰ ਕੁਝ ਪਟਣਾ ਇਹਨਾਂ ਨਾਲ?
ਨਾ ਜੀ।
ਕੱਦੂਕਸ਼ ਕਰ ਲਈ ਹੁਣ ਇਹਨਾਂ ਦਾ ਕੱਢਣਾ ਪਾਣੀ। ਪਾਣੀ ਥਾਲ 'ਚ ਹੀ ਕੱਢ ਲਈ ਮੈਂ। ਅੱਜ ਪਿੱਛੇ ਪਾਣੀ ਦੇਣਾ ਫਸਲਾਂ ਨੂੰ, ਇਹੀ ਪਾਣੀ ਦੇ ਦਾਂਗੇ। ਉਹ ਇੱਕ ਕਮਾਲ ਦੀ ਗੱਲ ਆ ਮੇਰੇ ਖਿਆਲ 'ਚ ਵੀ ਮੂਲੀ ਨੂੰ ਜੇ ਬੰਦਾ ਐਵੇਂ ਹੈਲਦੀ ਹੋਊਗੀ ਜੇ ਰੌ ਖਾਵੇ ਹਨਾ, ਪਰ ਆਪਾਂ ਇਹਦਾ ਸਾਰਾ ਪਾਣੀ ਜੇ ਕੱਢ ਕੇ ਇਹਨੂੰ ਤਲ ਕੇ, ਐਨ ਤਲ ਕੇ ਇੱਕ ਤਰ੍ਹਾਂ ਨਾਲ ਫਰਾਈ ਹੀ ਕਰ ਲੈਂਦੇ ਹਾਂ ਆਪਾਂ ਪਰੌਂਠਾ ਬਣਦਾ ਜਦੋਂ ਵਿੱਚ ਪਾ ਕੇ ਪੂਰੀ ਹੈਲਦੀ ਤੋਂ ਅਨਹੈਲਦੀ ਚੀਜ਼ ਬਣਾ ਕੇ ਖਾਂਦੇ ਹਾਂ। ਨਹੀਂ ਬੰਦਾ ਕਹਿੰਦਾ ਰੌ ਖਾਵੇ, ਰੌ ਦੇ ਬਹੁਤ ਜ਼ਿਆਦਾ ਫਾਇਦੇ ਨੇ। ਪੂਰਾ ਨਿਚੋੜ ਕੇ ਵੀ ਥੋੜ੍ਹਾ ਜਿਹਾ ਹੁੰਦਾ ਵੀ ਥੋੜ੍ਹਾ ਜਿਹਾ ਵੀ ਨਹੀਂ ਰਹਿਣਾ ਚਾਹੀਦਾ ਹੈਗਾ, ਪੂਰਾ ਕੱਢ ਦੋ ਇਹਦਾ।
ਜਿਹਨੇ ਖਾਣਾ ਜਿਹਨੇ ਰੌ ਖਾਣੀ ਹੈ ਖਾਓ ਭਾਈ, ਅਸੀਂ ਕਿਹੜਾ ਮਨਾ ਕਰਦੇ।
ਹਾਂ, ਰੌ ਵੀ ਵਧੀਆ ਲੱਗਦੀ ਆ ਪਰ ਪਰੌਂਠੇ ਸਵਾਦ ਲੱਗਦੇ ਆ। ਘਟ ਗਈ, ਕਿੰਨੀ ਘਟ ਗਈ ਵਿਚਾਰੀ। ਨਾਲ ਉਧਰ ਥੋੜ੍ਹੀ ਜਿਹੀ ਪਾਲਕ ਧਨੀਆ ਵਗੈਰਾ ਤੋੜ ਲਿਆਂਦਾ ਸੀਗਾ, ਲੈਟਸ ਪਈ ਆ ਵਿੱਚ, ਉਹ ਵੀ ਵਿੱਚ ਪਾ ਲਾਂਗੇ। ਲੈਟਸ ਤਾਂ ਨਹੀਂ ਪਾਵਾਂਗੇ, ਪੈਣ ਨੂੰ ਤਾਂ ਵੈਸੇ ਪੈ ਵੀ ਸਕਦੀ ਹੈ, ਪਰ ਉਹ ਵੀ ਕੁੱਕ ਹੋ ਜਾਊਗੀ, ਸਲਾਦ ਕੁੱਕ ਕੀਤੇ ਦਾ ਕੀ ਫਾਇਦਾ।
ਮੈਨੂੰ ਲੱਗਦਾ ਇਹ ਛੋਟੇ ਭਾਂਡੇ 'ਚ ਹੀ ਸਰ ਜਾਣਾ।
ਹਾਂ ਫਿਰ ਬੰਦੇ ਵੀ ਆਪਾਂ ਘੱਟ ਹੀ ਆ, ਵੈਸੇ ਮੰਮੀ ਨੇ ਤਾਂ ਇੱਕ ਅੱਧੀ ਖਾਣੀ ਹੁੰਦੀ ਆ।
ਮੈਂ ਖਾਣੀ ਨਹੀਂ ਹੈਗੀ, ਮੈਂ ਤਾਂ ਦਾਲ ਖਾਊਂਗੀ।
ਤੈਂ ਖਾਣੀ ਨਹੀਂ? ਦਾਲ ਵੀ ਵਿੱਚੇ ਪਾ ਲਾ, ਮੂਲੀ ਦਾਲ ਦੇ ਪਰੌਂਠੇ।
ਮੇਰੀ ਫੇਵਰੇਟ ਆ ਦਾਲ ਭਾਵੇਂ।
ਆਹ ਪਿੰਨੀ ਬਣ ਗਈ, ਚੌਲਾਂ ਦੀ ਪਿੰਨੀ ਵਰਗੀ ਲੱਗਦੀ ਹੈ।
ਮੈਨੂੰ ਤਾਂ ਦਾਲ ਇੰਨੀ ਪਸੰਦ ਆ, ਮੈਂ ਡੇਲੀ ਖਾ ਸਕਦੀ ਹਾਂ ਪੀਲੀ ਦਾਲ।
ਹੁੰਦੀ ਕਿਹੜੀ ਮੂੰਗੀ ਮਸਰੀ ਕੀ ਆ?
ਹਾਂਜੀ, ਮੂੰਗੀ ਮਸਰੀ ਹੁੰਦੀ ਆ ਇਹ, ਤੁਹਾਨੂੰ ਤਾਂ ਪਤਾ ਨਹੀਂ ਹੋਣਾ।
ਪਿਆਜ਼। ਉੱਦਾਂ ਅਸੀਂ ਬਣਾਉਂਦੇ ਹੁੰਦੇ ਆ ਮੱਕੀ ਵਾਲੇ, ਪਰ ਅੱਜ ਬਣਾਉਂਦੇ ਆ ਦੂਜੇ ਕਣਕ ਦੇ ਆਟੇ ਵਾਲੇ ਪਰੌਂਠੇ।
ਉਹ ਮੈਂ ਸੋਚਿਆ ਮੂਲੀਆਂ ਦਾ ਸੀਜ਼ਨ ਜਾ ਰਿਹਾ ਆ, ਫਿਰ ਬੰਦਾ ਮੁੱਲ ਲਿਆ।
ਧੁੱਪ ਹੀ ਦੇਖੋ ਬਾਹਰ ਨਿਕਲੇ, ਪਹਿਲਾਂ ਐਨ ਪੂਰੀ ਧੁੰਦ ਸੀ, ਹੁਣ ਵਧੀਆ ਮੌਸਮ ਹੋ ਗਿਆ। ਬਾਕੀ ਉਹੀ ਆ ਸੇਮ ਪ੍ਰੋਸੈਸ, ਪਤਾ ਹੀ ਆ ਸਾਰਿਆਂ ਨੂੰ। ਤੇ ਇਹ ਤੋਂ ਬਾਅਦ ਬਸ ਅੱਜ ਇੱਕ ਦੋ ਰਿਸ਼ਤੇਦਾਰਾਂ ਨੇ ਆਉਣਾ ਸੀਗਾ, ਉਦੋਂ ਬਾਅਦ ਫਿਰ ਸ਼ਾਮ ਨੂੰ ਮਾੜਾ ਮੋਟਾ ਪਿੱਛੇ ਪਾਣੀ ਦੇਣ ਦਾ ਕੰਮ ਕਰਾਂਗੇ।
ਸਾਡੀ ਪੁੱਤਾਂ ਨੂੰ ਪਾਲੀ ਹੋਈ ਗੋਭੀ
ਉਹ ਵੀ ਖਾਧੀ ਘੱਟ ਵੰਡੀ ਆ ਝੋਲਾ ਦੇ ਮੈਨੂੰ।
ਜ਼ਿਆਦਾ ਆ। ਅੱਛਾ, ਇਹ ਖਾਦੀ ਘੱਟ ਆ, ਇਹ ਵੰਡੀ ਵੱਧ ਆ।
ਹਾਂ,
ਇੰਨੀ ਮਿਹਨਤ ਕੀਤੀ ਪਰ ਨਿਸਰ ਚੱਲੀ, ਕੀ ਫਾਇਦਾ ਫਿਰ ਇਹਦਾ, ਕਿਸੇ ਕੰਮ ਆ ਜਾ।
ਉਹਨਾਂ ਦਾ ਹੀ ਕੰਮ ਆ। ਉਹ ਤਾਂ ਜਿਹਨੇ ਖਾਧੀ ਆ, ਸੀਸਾ ਤਾਂ ਦਿੱਤੀਆਂ ਨੇ।
ਹਾਂਜੀ, ਕਿਉਂਕਿ ਐਤਕੀ ਗੋਭੀ ਸੱਠ ਰੁਪਏ ਕਿੱਲੋ ਚੱਲ ਰਹੀ ਆ।
ਮਹਿੰਗੀ ਕਰਕੇ ਹਰ ਇੱਕ ਕਹਿੰਦਾ ਗੋਭੀ ਹੈਗੀ ਜੀ।
ਅੱਗੇ ਅਗਲਾ ਕਹਿ ਦਿੰਦਾ ਸੀ ਜੀ ਅਸੀਂ ਨਹੀਂ ਲੈ ਕੇ ਜਾਣੀ, ਐਤਕੀ ਫੋਨ ਕਰ ਕਰ ਮੰਗਦੇ ਆ
ਹਾਂ, ਨਾ ਆਹ ਜਿੰਨੇ ਬੜੇ ਫੁੱਲ ਨੇ ਇਹ ਸਾਰੇ ਮੈਂ ਹੀ ਐਡਜਸਟਮੈਂਟ ਕਰ। ਕੀ ਕਰਨੇ ਨੇ?
ਐਡਜਸਟਮੈਂਟ।
ਹਾਂ
ਕੀ ਕਰੋਗੇ ਜੀ ਇਹਨਾਂ ਦਾ?
ਪੁੱਤ, ਜਿਹਨੂੰ ਫ੍ਰੀ ਦੇ ਮਿਲ ਜਾਣੇ ਨੇ ਉਹਨੂੰ ਥੋੜਾ।
ਵੈਸੇ ਇਹ ਪਕੌੜੇ ਜਿਹੇ ਵਧੀਆ ਬਣ ਸਕਦੇ ਇਹਨਾਂ ਦੇ।
ਜਿੰਨੇ ਪਕੌੜੇ ਬਣਦੇ ਨੇ ਇਹ ਗੋਭੀਆਂ ਦੇ ਬਣਦੇ ਨੇ, ਸਸਤੀ ਹੁੰਦੀ ਆ। ਪਾਪਾ ਰੋਜ਼ ਭਰਦਾ, ਉਹ ਸਾਰੇ ਫੁੱਲ ਵੱਢ ਲਿਆਉਂਦੇ ਨੇ।
ਅੱਛਾ ਜੀ, ਨਿਸਰੇ ਨਿਸਰੇ।
ਹਾਂ, ਇਹਨੂੰ ਖਬਨੀ ਕੀ ਕਹਿੰਦੇ ਹੁੰਦੇ ਨੇ ਉਹ, ਕਿੰਨੀਆਂ ਨੇ ਉਹ ਮੈਂ ਭੁੱਲ ਗਿਆ। ਗੋਭੀ ਦੇ ਕਿੰਨੇ ਹੋ ਗਏ ਢੇਰ?
ਕੈਰਟ ਪਤਾ ਨਹੀਂ ਜੀ, ਗੋਭੀ ਬਾਰੇ ਮੈਨੂੰ ਵੀ ਨਹੀਂ ਪਤਾ।
ਪਾਪਾ ਕਹਿੰਦਾ ਹੁੰਦਾ ਉਹਨਾਂ ਨੂੰ ਸਾਂਟ ਸਾਂਟ ਇਹ ਕਿੰਨੀ ਆ, ਉਹ ਕਹੂਗਾ ਐਨੀ ਹੋਊਗੀ।
ਅੱਛਾ।
ਸਭ ਜਿੰਨੇ ਵੀ ਪੈਂਦੇ ਨੇ, ਆਹ ਫੁੱਲ ਥੋੜੋ ਪੈਂਦਾ ਪੁੱਤਰ ਹੈ। ਇਹ ਫੁੱਲ ਪਾ ਕੇ ਦੁਕਾਨਦਾਰ ਨੇ ਮਰਨਾ।
ਹਾਂਜੀ, ਇਹ ਸੋਹਣਾ ਫੁੱਲ ਆ।
ਇਹ ਸਭ ਸਾਂਟ ਹੀ ਪੈਂਦੀ ਉਹਦੇ ਚ। ਬੱਲੇ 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 ਬੱਲੇ, ਕਿੰਨੀ ਗੋਭੀ ਦੇਤੀ ਆਪਾਂ ਨੇ ਹੈ ਹੈ ਪਰ ਆਪਾਂ ਨੇ ਬਹੁਤ ਘੱਟ ਦਿੱਤੀ।
ਹਾਂਜੀ। ਡੈਡੀ ਕਿੰਨੀ ਤਾਂ ਬਣਾਉਣੇ ਆ?
ਜੇ ਤੇਰੀ ਮੰਮੀ ਨੇ ਵੀਡੀਓ ਦੇਖ ਲਈ, ਉਹ ਕਹੂਗੀ ਝੂਠ ਕਿਉਂ ਬੋਲਦੇ।
ਉਹੀ ਤਾਂ ਗੱਲ ਡੈਡੀ, ਸਾਨੂੰ ਗੋਭੀ ਦੇ ਪਰੌਂਠੇ,
ਮੰਮੀ ਨੂੰ ਗੁੱਸਾ ਚੜਾਉਣ ਵਾਸਤੇ ਕੁਛ ਨਾ ਕੁਛ ਝੂਠ ਬੋਲਣਾ ਪੈਂਦਾ।
ਗੋਭੀ ਦੀ ਸਬਜ਼ੀ, ਗੋਭੀ ਦਾ ਬਰਗਰ, ਗੋਭੀ ਦੀ ਕੀਮਾ, ਕਿੰਨਾ ਕੁਛ ਖਵਾਤਾ।
ਹਾਂ ਹੂੰ
ਹੁਣ ਇੰਨਾ ਕੀ ਬਣ ਸਕਦਾ ਫਿਰ ਡੈਡੀ ਵਿੱਚ ਦੀ। ਮੰਮੀ ਕਹਿੰਦੇ ਮੈਂ ਗਾਂਹ ਗਈ, ਉਹਨਾਂ ਨੇ ਵੀ ਗੋਭੀ ਬਣਾਤੀ, ਕਹਿੰਦੇ ਮੈਂ ਤਾਂ ਗੁਆਂਢੀਆਂ ਦੇ ਜਾ ਕੇ ਖਾ ਕੇ ਆਉਂਗੀ।
ਹਾਂ,
ਕਹਿੰਦੇ ਮੈਂ ਕਿਹਾ ਭਾਈ ਗੋਭੀ ਤਾਂ ਮੈਂ ਖਾ ਖਾ ਕੇ ਅੱਕੀ ਪਈ ਆ।
ਆਪਾਂ ਨੀ ਪੁੱਤ ਅੱਕਦੇ।
ਮੈਂ ਤੁਹਾਨੂੰ ਸਭ ਤੋਂ ਵੱਧ ਪਸੰਦ ਆ।
ਲੈ ਮੇਰਾ ਪੁੱਤ, ਆ ਬਣ ਗਈ ਗੋਭੀ, ਵਿੱਚ ਪਾਲਕ ਵੜ ਦਿੰਦੇ ਆ, ਅਗਲੇ ਦਾ ਕੀ ਬਣ ਜੂਗਾ।
ਹਾਂਜੀ।
ਇੱਧਰ ਵੀ ਲਾਉਣੀ,
ਹਾਂ, ਸਾਰੀ ਲਾਉਣਾ।
ਸਾਰੇ ਲਾਉਣਾ, ਡੰਗ ਬਣ ਜੂਗਾ।
ਹਾਂ,
ਮਿਰਚਾਂ ਨੂੰ ਵੀ ਲਾਉਣਾ ਜੀ।
ਸਾਰਿਆਂ ਨੂੰ ਲਾਉਣਾ ਜੀ, ਸਾਰੇ ਸੁੱਕੇ ਪਏ ਆ। ਕਿਉਂ ਪਾਣੀ ਲਾਉਣਾ ਤਾਂ
ਪਾਣੀ ਪੰਜਾਬ ਦਾ ਪਾਣੀ ਮਕਾਉਣਾ ਤੁਸੀਂ।
ਪਾਣੀ ਲਾਉਣਾ ਤਾਂ ਕੋਈ ਨੁਕਸਾਨ ਨਹੀਂ ਹੈਗਾ। ਜਿਹਨੂੰ ਪਾਣੀ ਲੱਗੂਗਾ ਤਾਂ ਹੀ ਪੰਜਾਬ ਦੇ ਯੂਥ, ਪੰਜਾਬ ਦੇ ਲੋਕੀ ਸਬਜ਼ੀ ਖਾਣਗੇ।
ਪਾਲਕ ਪਾ
ਓ ਇੰਨੀ ਛੇਤੀ ਦਾਤੀ ਨਾਲ ਹੀ ਵੱਢਤੀ।
ਕਹਿੰਦਾ ਆਪਾਂ ਬਣਾਉਨੇ ਆ, ਆਪਾਂ ਇੱਥੋਂ ਤੋੜ ਲੈਂਦੇ ਆ।
ਹਾਂਜੀ ਹਾਂਜੀ।
ਕਈ ਬੰਦਿਆਂ ਨੇ ਇਹਨੂੰ ਐ ਛਿੱਲ ਲੈਣਾ, ਇਹਨੂੰ ਵੀ ਇਸਤੇਮਾਲ ਕਰ ਲੈਣਾ ਜੀ।
ਡੈਡੀ ਹੁਣ ਜਦੋਂ ਕੈਨੇਡਾ ਲਿਆਉਣੇ ਆ, ਮੁੱਲ ਦਾ ਹੁੰਦਾ, ਉਦੋਂ ਚੱਲਦਾ ਸਾਰਾ ਕੁਝ ਵਿੱਚ ਹੀ। ਉਦੋਂ ਤਾਂ ਮੈਂ ਗੋਭੀ ਦੇ ਡੰਡਲ ਵੀ ਨਹੀਂ ਸਿੱਟਦੀ ਹੈਗੀ।
ਹੈਂ
ਮੈਂ ਕਿਹਾ ਉਦੋਂ ਮੈਂ ਗੋਭੀ ਦੇ ਡੰਡਲ ਵੀ ਨਹੀਂ ਸਿੱਟਦੀ, ਪਾ ਦਿੰਦੀ ਆ। ਉਦਾਂ ਮੈਨੂੰ ਪਸੰਦ ਨਹੀਂ ਹੈਗੇ। ਫਿਰ ਉੱਥੇ ਮੈਨੂੰ ਮੰਮੀ ਯਾਦ ਆਉਂਦੇ ਹੁੰਦੇ ਆ। ਮੰਮੀ ਕਹਿੰਦੇ ਹੁੰਦੇ, ਹਾਂਜੀ, ਉੱਥੇ ਮੰਮੀ ਕਹਿੰਦੇ ਮੰਮੀ ਕਹਿੰਦੇ ਹੁੰਦੇ ਮੈਨੂੰ ਡੰਡਲ ਪਸੰਦ ਆ, ਉਦਾਂ ਮੈਨੂੰ ਪਸੰਦ ਨਹੀਂ ਹੈਗੇ।
ਆਹ ਇਹ ਨਾ ਸਭ ਤੋਂ ਵਧੀਆ ਕੀ ਲੱਗਿਆ ਮੈਨੂੰ।
ਇੰਡੀਆ ਨਹੀਂ ਉਵੇਂ ਲੱਗਦੇ ਹੈਗੇ, ਘੱਟ ਲੱਗਦੇ।
ਮੇਰਾ ਹੱਥ ਵੀ ਠੀਕ ਰਹੇ।
ਮੈਂ ਸੋਚਦੀ ਸੀ ਵੀ ਇਹ ਦੂਜਾ ਖੱਡਾ ਕਿਉਂ ਬਣਨ ਲੱਗ ਗਿਆ ਇੱਧਰ, ਰਹਿੰਦ ਖੂੰਹਦ ਹੁਣ ਇੱਧਰ ਇਕੱਠੀ ਹੋਣ ਲੱਗ ਗਈ।
ਸੋਚੋ ਘੱਟ, ਕੰਮ ਵੱਧ ਕਰੋ।
ਓ ਵਾਹਿਗੁਰੂ,
ਕੀ ਫਾਇਦਾ ਸੋਚਣ ਦਾ, ਸੋਚ ਕੇ ਸੋਚਿਆ ਕੁਝ ਨਹੀਂ ਹੋਣਾ। ਇੱਧਰ ਲਾਈਟ ਘੱਟ ਪੈਂਦੀ ਹੋਣੀ, ਮੈਂ ਇੱਧਰ ਆ ਕੇ ਬੋਲਦਾ ਹੁਣ ਠੀਕ ਆ।
ਬਹੁਤ ਸੋਹਣੀ ਆ ਰਹੀ ਸੀ, ਪਹਿਲਾਂ ਵੀ ਆ ਰਹੀ ਸੀ। ਆਹ ਫਤੂਹੀ ਨਾ ਪਾਇਆ ਕਰੋ ਸਿੰਘ ਸਾਹਿਬ, ਇਹ ਖੁੱਲੀ ਬਹੁਤ ਆ, ਬਹੁਤ ਮੋਟੇ ਲੱਗਦੇ।